Jasbir Bhullar ਦੀ ਪੁਸਤਕ ਆਲੇ ਭੋਲੇ ਦਾ ਸੋਲ੍ਹਵਾਂ ਅੰਕ। ਚਰਾਂਦ ਵਿੱਚ ਚੀਤਲ ਹਿਰਨਾਂ ਦਾ ਵੱਗ ਘਾਹ ਚਰਨ 'ਚ ਰੁੱਝਾ ਹੋਇਆ ਸੀ। ਉਹਨਾਂ ਦੀਆਂ ਗੋਲ-ਗੋਲ ਚਟਾਕਾਂ ਵਾਲੀ ਬਿਸਕੁਟੀ ਚਮੜੀ ਦੂਰੋਂ ਚਮਕ ਰਹੀ ਸੀ। ਉਹਨਾਂ ਦੇ ਲੰਮੇ ਸਿੰਗ ਸਿੱਧੇ ਉੱਗ ਕੇ ਉੱਪਰੋਂ ਦੋ ਹਿੱਸਿਆਂ 'ਚ ਸਨ। ਛੋਟਾ ਸਿੰਗ ਕੁਛ ਅਗਾਂਹ ਨੂੰ ਤਣਿਆ ਹੋਇਆ ਸੀ। ਸਿੰਗ ਉਹਨਾਂ ਦੇ ਬਚਾਅ ਦਾ ਹਥਿਆਰ ਸੀ। ਘਾਹ-ਫੂਸ ਖਾਣ ਵਾਲੇ ਜੰਗਲੀ ਜਨੌਰਾਂ ਦੇ ਬਚਾਅ ਦਾ ਹਥਿਆਰ ਲੁਕਵਾਂ ਨਹੀਂ ਸੀ। ਉਹ ਸਪਸ਼ਟ ਤੇ ਨਿੱਖੜਵਾਂ ਦਿਸਦਾ ਸੀ ਤਾਂ ਕਿ ਉਹਨਾਂ ਦਾ ਸ਼ਿਕਾਰ ਕਰਨ ਵਾਲਾ ਜਾਨਵਰ ਹਮਲਾ ਕਰਨ ਲੱਗਾ ਕੁਝ ਝੇਂਪੇ। ਜਿੰਨੇ ਵੀ ਖੁਰਾਂ ਵਾਲੇ ਜਾਨਵਰ ਸਨ, ਉਹ ਕਿਸੇ ਦੂਸਰੇ ਜਾਨਵਰ ਨੂੰ ਮਾਰਨ ਲਈ ਸਿੰਗਾਂ ਦੀ ਵਰਤੋਂ ਨਹੀਂ ਸੀ ਕਰਦੇ। ਬਾਕੀਆਂ ਵਾਂਗ ਚੀਤਲਾਂ ਦੇ ਸਿੰਗ ਵੀ ਸਿਰਫ ਡਰਾਉਣ ਲਈ ਸਨ। ਉਹ ਮੁੱਖ ਤੌਰ 'ਤੇ ਮਿਲਾਪੜੇ ਜਾਨਵਰ ਸਨ। ਉਹ ਆਪਸ 'ਚ ਲੜ ਪੈਂਦੇ ਸਨ, ਪਰ ਲੜ ਝਗੜ ਕੇ ਵੀ ਇਕੱਠੇ ਹੀ ਰਹਿੰਦੇ ਸਨ। ਉਹਨਾਂ ਦਾ ਆਪਸੀ ਮੇਲ ਮਿਲਾਪ ਮੁੜ ਪਹਿਲਾਂ ਵਾਂਗ ਹੀ ਹੋ ਜਾਂਦਾ ਸੀ। ਉਹਨਾਂ ਦੀ ਆਪਸੀ ਲੜਾਈ ਦੇ ਦੋ ਹੀ ਕਾਰਨ ਹੁੰਦੇ ਸੀ। ਉਹ ਜਾਂ ਤਾਂ ਕਿਸੇ ਹਿਰਨੀ ਖਾਤਰ ਲੜਦੇ ਤੇ ਜਾਂ ਹਰੀ-ਹਰੀ ਘਾਹ ਵਾਲੇ ਟੁਕੜੇ ਖਾਤਰ। ਇਸ ਵੇਲੇ ਵੀ ਕੁਝ ਪਰ੍ਹਾਂ ਦੋ ਚੀਤਲ ਆਪਸ 'ਚ ਲੜ ਰਹੇ ਸਨ। ਉਸ ਝੁੰਡ ਵਿੱਚ ਤੀਹ ਕੁ ਚੀਤਲ ਸਨ। ਉਹਨਾਂ ਦੀ ਦੂਜਿਆਂ ਜਾਨਵਰਾਂ ਨਾਲ ਬਹੁਤ ਬਣਦੀ ਸੀ। ਹਾਥੀ ਉਹਨਾਂ ਨੂੰ ਆਪਣੇ ਟਿਕਾਣੇ ਤੋਂ ਪਾਣੀ ਪੀ ਲੈਣ ਦਿੰਦੇ ਸਨ। ਬਾਂਦਰ, ਨੀਲ ਗਾਵਾਂ ਤੇ ਦੂਸਰੇ ਹਿਰਨਾਂ ਦੇ ਉਹ ਖਾਸ ਚਹੇਤੇ ਸਨ। ਪੰਛੀਆਂ ਨਾਲ ਉਹਨਾਂ ਦੀ ਗੂੜ੍ਹੀ ਯਾਰੀ ਸੀ। ਇਸ ਵੇਲੇ ਵੀ ਕਈ ਪੰਛੀ ਉਹਨਾਂ ਦੀਆਂ ਪਿੱਠਾਂ 'ਤੇ ਬੈਠੇ ਹੋਏ ਸਨ। ਚੀਤਲ ਹਿਰਨ ਘਾਹ ਚਰਦੇ ਹੌਲੀ-ਹੌਲੀ ਅਗਾਂਹ ਤੁਰੇ ਜਾਂਦੇ। ਪੰਛੀ ਉੱਤੇ ਬੈਠੇ ਝੂਟੇ ਵੀ ਲੈ ਰਹੇ ਸੀ। ਠੂੰਗੇ ਮਾਰ-ਮਾਰ ਚੀਤਲਾਂ ਦੇ ਵਾਲਾਂ 'ਚੋਂ ਚੰਮ ਜੂਆਂ ਤੇ ਚਿੱਚੜ ਚੁਣ-ਚੁਣ ਖਾ ਰਹੇ ਸੀ। ਚੀਤਲ ਹਿਰਨਾਂ ਨੂੰ ਬਾਂਦਰਾਂ ਦੇ ਨੇੜੇ-ਤੇੜੇ ਚਰਨਾ ਜ਼ਿਆਦਾ ਚੰਗਾ ਲੱਗਦਾ ਸੀ। ਬਾਂਦਰਾਂ ਕਰਕੇ ਚੀਤਲਾਂ ਨੂੰ ਵੰਨ-ਸੁਵੰਨੇ ਫਲਾਂ ਦਾ ਸੁਆਦ ਚੱਖਣ ਦਾ ਅਵਸਰ ਮਿਲਦਾ ਸੀ। ਬਾਂਦਰ ਰੁੱਖਾਂ 'ਤੇ ਚੜ੍ਹ-ਚੜ੍ਹ ਫਲ ਤੋੜਦੇ ਸੀ, ਪਰ ਉਹ ਫਲ ਖਾਂਦੇ ਘੱਟ ਸੀ ਤੇ ਹੇਠਾਂ ਜ਼ਿਆਦਾ ਡੇਗਦੇ ਸੀ। ਬਾਂਦਰਾਂ ਦੇ ਲਾਗੇ ਰਹਿਣ ਨਾਲ ਹਿਰਨਾਂ ਨੂੰ ਮੌਜ ਲੱਗੀ ਰਹਿੰਦੀ ਸੀ। ਬਾਂਦਰ ਹਿਰਨਾਂ ਨੂੰ ਖ਼ਤਰਿਆਂ ਤੋਂ ਵੀ ਸੁਚੇਤ ਕਰ ਦਿੰਦੇ ਸੀ। ਪਰ ਬਾਂਦਰ ਜੋ ਵੀ ਕਰਦੇ ਸੀ, ਰੌਂਚ ਰੌਂਚ ਆ ਕੇ ਕਰਦੇ ਸੀ। ਚੀਤਲ ਹਿਰਨ ਸੋਚ ਰਹੇ ਸੀ, ਬਾਂਦਰ ਰੁੱਖਾਂ ਦੇ ਫਲ ਤੋੜ-ਤੋੜ ਸੁੱਟਣ ਤਾਂ ਕਿ ਉਹਨਾਂ ਦਾ ਵੀ ਜਸ਼ਨ ਹੋਵੇ। ਪਰ ਬਾਂਦਰ ਇਸ ਵੇਲੇ ਇੱਕ ਦੂਜੇ ਦੀਆਂ ਪਿੱਠਾਂ ਖੁਰਕਣ ਦੇ ਰੌਂਚ ਸਨ। ਖੁਰਕ ਕਰਵਾਉਣਾ ਬਾਂਦਰਾਂ ਦਾ ਮਨ ਭਾਉਂਦਾ ਸ਼ੁਗਲ ਸੀ। ਉਹ ਆਪਣੀ ਖੁਰਕ ਆਪੇ ਵੀ ਕਰ ਲੈਂਦੇ ਸੀ ਤੇ ਵਾਰੀ ਵੱਟੇ 'ਤੇ ਇੱਕ ਦੂਜੇ ਦੀ ਵੀ ਕਰਦੇ ਸੀ। ਇੱਕ ਦੂਜੇ ਦੀ ਮਾਲਸ਼ ਤੇ ਖੁਰਕ ਕਰਨੀ ਉਹਨਾਂ ਦੇ ਆਪਸੀ ਸਬੰਧ ਗੂੜ੍ਹੇ ਕਰਨ 'ਚ ਸਹਾਈ ਹੁੰਦੀ ਸੀ। ਉਹ ਵਾਲ ਪਾਸੇ ਕਰਕੇ ਚਮੜੀ ਤੋਂ ਸਿੱਕਰੀ, ਜੂਆਂ ਜਾਂ ਮਿੱਟੀ ਘੱਟਾ ਸਾਫ਼ ਕਰਦੇ ਰਹਿੰਦੇ ਸੀ।
ਇਹ ਆਦਤ ਉਹਨਾਂ ਨੂੰ ਸਾਫ਼ ਸੁਥਰਾ ਰੱਖਦੀ ਸੀ। ਕਈ ਵਾਰ ਖੁਰਕ ਲਈ ਕਈ ਵਾਰ ਖੁਰਕ ਕਈ ਘੰਟੇ ਵੀ ਚੱਲਦੀ ਰਹਿੰਦੀ ਸੀ। ਥੋੜ੍ਹੀ ਬਹੁਤੀ ਖੁਰਕ ਤਾਂ ਹਰ ਬਾਂਦਰ ਕਰਵਾ ਲੈਂਦਾ ਸੀ, ਪਰ ਤਗੜਾ ਬਾਂਦਰ ਆਪਣੇ ਦਬਦਬੇ ਨਾਲ ਬਾਕੀਆਂ ਨਾਲੋਂ ਵੱਧ ਖੁਰਕ ਕਰਵਾ ਲੈਂਦਾ ਸੀ। ਚੀਤਲ ਹਿਰਨ ਘਾਹ ਚਰਦੇ ਚਰਦੇ ਸਿਰ ਉੱਪਰ ਚੁੱਕ ਕੇ ਕਦੀ-ਕਦੀ ਬਾਂਦਰਾਂ ਵੱਲ ਵੇਖ ਲੈਂਦੇ ਸੀ, ਕਦੋਂ ਉਹਨਾਂ ਦੀ ਖੁਰਕ ਮੁੱਕੇ ਤੇ ਹਿਰਨਾਂ ਨੂੰ ਫਲ ਖਾਣ ਨੂੰ ਮਿਲਣ। ਇੱਕ ਬਾਂਦਰ ਬਾਕੀਆਂ ਤੋਂ ਕੁਝ ਪਰ੍ਹਾਂ ਰੁੱਖ 'ਤੇ ਇਕੱਲਾ ਬੈਠਾ ਖੁਰਕ ਕਰ ਰਿਹਾ ਸੀ। ਆਪਣੀ ਖੁਰਕ ਆਪ ਕਰਨ 'ਚ ਉਹਨੂੰ ਸਵਾਦ ਨਹੀਂ ਸੀ ਆ ਰਿਹਾ। ਉਹਦੇ ਮਨ 'ਚ ਆਇਆ, ਉਹ ਵੀ ਝੁਰਮਟ 'ਚ ਬੈਠ ਕੇ ਕਿਸੇ ਦੂਸਰੇ ਬਾਂਦਰ ਕੋਲੋਂ ਖੁਰਕ ਕਰਵਾਵੇ। ਉਹ ਟਾਹਣੀਓਂ ਟਾਹਣੀ ਛਾਲਾਂ ਮਾਰਦਾ ਵੱਡੇ ਰੁੱਖ ਵੱਲ ਆਇਆ। ਉਹਨੇ ਸ਼ੇਰ ਦੀ ਝਲਕ ਵੇਖੀ, ਉਹਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਹਿਰਨਾਂ ਦੀਆਂ ਪਿੱਠਾਂ 'ਤੇ ਬੈਠੇ ਪੰਛੀ ਉੱਡ ਗਏ। ਚੀਤਲ ਚੁੰਘੀਆਂ ਭਰਦੇ ਆਪਣੇ ਬਚਾਅ ਲਈ ਦੌੜੇ ਤੇ ਦੋਵੇਂ ਚੀਤਲ ਹਾਲੇ ਵੀ ਲੜ ਰਹੇ ਸੀ। ਉਹਨਾਂ ਬਾਂਦਰ ਦੀ ਪਹਿਲੀ ਚੇਤਾਵਨੀ ਨਹੀਂ ਸੀ ਸੁਣੀ, ਉਂਝ ਹੀ ਇੱਕ ਦੂਜੇ ਨੂੰ ਢੁੱਡਾਂ ਮਾਰਦੇ ਰਹੇ ਤੇ ਜਦੋਂ ਬਾਕੀ ਬਾਂਦਰ ਵੀ ਰੌਲਾ ਪਾਉਣ ਲੱਗ ਪਏ ਤਾਂ ਉਹ ਕਾਹਲੀ ਨਾਲ ਅੱਡ ਹੋਏ। ਹਾਲੇ ਦੌੜਨ ਲਈ ਉਹਨਾਂ ਚੁੰਘੀ ਨਹੀਂ ਸੀ ਭਰੀ ਕਿ ਝਾੜੀਆਂ 'ਚੋਂ ਇੱਕ ਸ਼ੇਰ ਨੇ ਨਿਕਲ ਕੇ ਪਿਛਲੇ ਚੀਤਲ 'ਤੇ ਛਾਲ ਮਾਰੀ। ਧੰਨਵਾਦ। ਚੱਲਦਾ।